ਅਸੀਂ ਹੌਕਸ ਕਲੱਬ ਦੇ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਹੌਕਸ ਕਲੱਬ ਦੇ ਗਰਾਊਂਡ ਦੇ ਵਿੱਚ ਰੋਪੜ ਵਿਖੇ ਖੜ੍ਹੇ ਹਾਂ, ਜਿੱਥੇ ਅੱਜ ਪੰਜਾਬ ਪੁਲਿਸ ਦਾ ਜਿਹੜਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਖੇਡਾਂ ਦੇ ਨਾਲ ਰਾਹੀਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਦਾ ਹੈ। ਅੱਜ ਰੋਪੜ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਖੁਰਾਣਾ ਵੱਲੋਂ ਇੱਕ ਵਿਸ਼ੇਸ਼ ਟੂਰਨਾਮੈਂਟ, ਜਿਹਦੇ ਵਿੱਚ ਹਾਕੀ ਦਾ ਇੱਕ ਮੈਚ ਕਰਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਖੇਡਾਂ ਪ੍ਰਤੀ ਜ਼ਿਆਦਾਤਰ ਉਤਸ਼ਾਹਿਤ ਕਰਨ ਦੇ ਵਾਸਤੇ ਪ੍ਰੇਰਿਤ ਕੀਤਾ ਗਿਆ। ਪਰ ਮੈਂ ਇੱਕ ਥੋੜ੍ਹੀ ਜਿਹੀ ਗੱਲ ਕਰਾਂਗਾ ਪੁਰਾਤਨ ਸਮੇਂ ਦੇ ਵਿੱਚ। ਪੁਰਾਤਨ ਸਮੇਂ ਦੇ ਵਿੱਚ ਅਸੀਂ ਖੇਡਦੇ ਹੁੰਦੇ ਸੀਗੇ, ਨਸ਼ਾ ਸਾਨੂੰ ਵੀ ਹੁੰਦਾ ਸੀਗਾ, ਲੇਕਿਨ ਜਦੋਂ 4 ਵਜਦੇ ਸੀਗੇ ਤੇ 4 ਵਜੇ ਤੋਂ ਬਾਅਦ ਅਸੀਂ ਗਰਾਊਂਡ ਦੇ ਵਿੱਚ ਜਾਣ ਦੀ ਲਤ ਲੱਗ ਜਾਂਦੀ ਸੀਗੀ। ਲੇਕਿਨ ਅੱਜ ਦੇ ਸਮੇਂ ਦੇ ਵਿੱਚ ਜਦੋਂ ਬੱਚੇ ਘਰ ਪਹੁੰਚਦੇ ਨੇ, ਸਕੂਲ ਤੋਂ ਆਉਂਦੇ ਨੇ, ਤਾਂ ਗਰਾਊਂਡ ਦੇ ਵਿੱਚ ਜਾਣ ਦੀ ਬਜਾਏ ਮੋਬਾਈਲ ਫੜ ਕੇ ਬੈੱਡਾਂ ਦੇ ਉੱਤੇ ਦਿਖਾਈ ਦਿੰਦੇ ਨੇ, ਜਿਹੜਾ ਕਿ ਬਹੁਤ ਹੀ ਪਹਿਲਾਂ ਕਿਹਾ ਜਾਂਦਾ ਸੀ ਕਿਤਾਬੀ ਕੀੜੇ, ਅੱਜ ਮੋਬਾਈਲੀ ਕੀੜੇ ਜਿਹੜਾ ਸ਼ਬਦ ਜਿਹੜਾ ਕੀਤਾ ਜਾ ਰਿਹਾ। ਇਸ ਕਰਕੇ ਅੱਜ ਰੋਪੜ ਦੇ ਐਸਐਸਪੀ ਵੱਲੋਂ ਵਿਸ਼ੇਸ਼ ਇੱਕ ਮੈਚ ਕਰਾਇਆ ਗਿਆ ਤੇ ਇਨਾਮ ਵੀ ਦਿੱਤੇ ਜਾ ਰਹੇ ਨੇ ਤੇ ਗੱਲਬਾਤ ਵੀ ਕਰਾਂਗੇ ਐਸਐਸਪੀ ਗੁਰਮੀਤ ਸਿੰਘ ਖੁਰਾਣਾ ਜੀ ਨਾਲ।
ਇਸ ਦੇ ਨਾਲ ਹੀ ਜਿਹੜੀਆਂ ਦੋ ਟੀਮਾਂ ਨੇ।
ਅੱਜ ਇੰਟਰਨੈਸ਼ਨਲ ਡੇ ਅਗੇਂਸਟ ਡਰੱਗਸ ਹੈਗਾ। ਇਹਦਾ ਮਤਲਬ ਹੈਗਾ ਕਿ ਅੱਜ ਆਪਾਂ ਅੰਤਰਰਾਸ਼ਟਰੀ ਦਿਵਸ ਮਨਾ ਰਹੇ ਹਾਂ ਜਿਹੜਾ ਨਸ਼ਿਆਂ ਦੇ ਖਿਲਾਫ। ਇਸ ਸਿਲਸਿਲੇ ਵਿੱਚ ਵੱਖ-ਵੱਖ ਜਿਹੜੀ ਐਕਟੀਵਿਟੀਜ਼ ਆਪਾਂ ਅੱਜ ਆਪਣੇ ਜ਼ਿਲ੍ਹੇ 'ਚ ਕਰਾਈਆਂ ਹੈਗੀਆਂ ਨੇ, ਜਿਹਦੇ ਵਿੱਚ ਸਭ ਤੋਂ ਪਹਿਲੀ ਸ਼ੁਰੂਆਤ ਜਿਹੜੀ ਸੀਗੀ, ਉਹਦੇ 'ਚ ਆਪਾਂ ਅਰਲੀ ਮਾਰਨਿੰਗ ਰੇਡਸ ਕਰਾਈਆਂ ਸੀਗੀਆਂ, ਕੈਸੋ ਕਰਾਏ ਸੀਗੇ 11 ਵੱਖਰੇ ਵੱਖਰੇ ਥਾਵਾਂ ਤੇ, ਜਿਹਦੇ ਤਹਿਤ ਚਾਰ ਵੱਖਰੇ ਵੱਖਰੇ ਮੁਕੱਦਮੇ ਦਰਜ ਕੀਤੇ ਗਏ ਨੇ ਔਰ ਰਿਕਵਰੀਆਂ ਕੀਤੀਆਂ ਗਈਆਂ ਨੇ ਤੇ ਚਾਰ ਬੰਦੇ ਵੀ ਫੜੇ ਗਏ ਨੇ ਉਹਦੇ ਵਿੱਚ। ਇਸ ਤੋਂ ਇਲਾਵਾ ਜਿਹੜਾ ਨਸ਼ਾ ਪਹਿਲਾਂ ਫੜਿਆ ਗਿਆ ਸੀਗਾ, ਉਹਦੀ ਪ੍ਰੋਪਰ ਜਿਹੜੀ as per High Court direction, Supreme Court direction ਤੇ ਜਿਹੜਾ ਨਵਾਂ ਕਾਨੂੰਨ ਆਇਆ ਹੈਗਾ, ਉਹਦੇ ਮੁਤਾਬਿਕ ਆਪਾਂ ਉਹਦੀ ਡਿਸਪੋਜ਼ਲ 54 ਕੇਸਸ ਵਿੱਚ ਕਰਾਈ ਹੈਗੀ ਹੈ, ਜਿਹਦੇ ਕਰੀਬ 1.75 ਕੁਇੰਟਲ ਭੁੱਕੀ ਤੇ ਹੈਰੋਇਨ ਔਰ ਇੰਜੈਕਸ਼ਨਸ ਵਗੈਰਾ ਜਿਹੜੇ ਹੈਗੇ ਨੇ, ਜਿਹੜੇ ਪਹਿਲਾਂ ਫੜੇ ਗਏ ਸੀਗੇ, ਉਹਨਾਂ ਦੇ ਕੋਰਟ ਆਰਡਰ ਲੈ ਕਰਕੇ ਅੱਜ ਉਹਨੂੰ ਡਿਸਪੋਜ਼ ਆਫ ਕੀਤਾ ਗਿਆ। ਇਸ ਤੋਂ ਇਲਾਵਾ ਆਪਾਂ ਵੱਖਰੀ ਵੱਖਰੀ ਥਾਵਾਂ ਤੇ ਜਿਹੜਾ ਹੈਗਾ ਅੱਜ ਬੱਚਿਆਂ ਨੂੰ, ਯੂਥ ਨੂੰ ਪ੍ਰੇਰਿਤ ਕਰਨ ਵਾਸਤੇ ਜਿਹੜਾ ਹੈਗਾ ਸਪੋਰਟਸ ਇਵੈਂਟਸ ਕਰਾਈਆਂ ਨੇ, ਜਿਵੇਂ ਕਿ ਸਵੇਰੇ ਅਨੰਦਪੁਰ ਸਾਹਿਬ ਤੋਂ ਲੈ ਕੇ ਕੀਰਤਪੁਰ ਸਾਹਿਬ ਤੱਕ ਆਪਾਂ ਇੱਕ ਸਾਈਕਲ ਰੈਲੀ ਕੀਤੀ ਸੀ, ਜਿਹਦੇ ਵਿੱਚ ਇੱਕ ਸਾਡਾ ਆਈਕਨ ਵੀ ਜਿਹੜਾ ਹੈਗਾ, ਜਿਹੜਾ ਪਹਿਲਾਂ ਐਡਿਕਟ ਸੀਗਾ ਮੁੰਡਾ, ਉਹ ਹੁਣ ਪੂਰੀ ਤਰੀਕੇ ਦੇ ਨਾਲ ਨਸ਼ਾ ਛੱਡ ਗਿਆ ਹੈਗਾ। ਉਹਨੂੰ ਆਪਾਂ ਪ੍ਰੈਜ਼ੈਂਟ ਕੀਤਾ ਸੀ ਪਬਲਿਕ ਵਿੱਚ ਕਿ ਅਗਰ ਕੋਈ ਬੰਦਾ ਡੀ ਐਡਿਕਸ਼ਨ ਵਾਲੇ ਪਾਸੇ ਜਾਂਦਾ ਹੈਗਾ ਤਾਂ ਉਹ ਉਸ ਚੀਜ਼ ਤੋਂ ਬਾਹਰ ਆ ਸਕਦਾ ਹੈਗਾ। ਉਸ ਤੋਂ ਇਲਾਵਾ ਜਿਹੜਾ ਹੈਗਾ ਦੂਜਾ ਆਪਾਂ ਇਵੈਂਟ ਜਿਹੜਾ ਹੈ ਉਹ ਮੋਰਿੰਡੇ 'ਚ ਕੀਤਾ ਸੀ, ਜਿੱਥੇ ਵਾਲੀਬਾਲ ਮੈਚਸ ਕਰਾਏ ਸੀਗੇ। ਇਸ ਤੋਂ ਇਲਾਵਾ ਹੁਣ ਇੱਥੇ ਸ਼ਾਮ ਨੂੰ ਇੱਕ ਜਿਹੜਾ ਹੈਗਾ ਹਾਕੀ ਮੈਚ ਹੌਕਸ ਕਲੱਬ ਵਿੱਚ ਆਪਾਂ ਕਰਾ ਰਹੇ ਹਾਂ, ਜਿਹਦੇ ਵਿੱਚ ਬੱਚੇ ਕਾਫੀ ਉਤਸ਼ਾਹਿਤ ਹੋ ਕਰਕੇ ਜਿਹੜੇ ਹੈਗੇ ਨੇ ਉਹ ਖੇਡ ਰਹੇ ਹੈਗੇ ਨੇ ਔਰ ਕਾਫੀ ਚੰਗਾ ਮੈਚ ਹੋਇਆ ਹੁਣ ਤੱਕ ਦਾ। ਇਸ ਤੋਂ ਇਲਾਵਾ ਇੱਕ ਕ੍ਰਿਕਟ ਮੈਚ ਜਿਹੜਾ ਹੈਗਾ ਆਪਾਂ ਨੰਗਲ ਵਿੱਚ ਅੱਜ ਆਰਗੇਨਾਈਜ਼ ਕਰਾਇਆ ਹੈਗਾ ਔਰ ਚਮਕੌਰ ਸਾਹਿਬ ਵਿੱਚ ਵੀ ਵਾਲੀਬਾਲ ਦੇ ਮੈਚਸ ਕਰਾਏ ਹੈਗੇ। ਤੇ ਇਹਦੇ ਨਾਲ ਆਪਾਂ ਜਿਹੜੇ ਸਾਡੇ ਯੂਥ ਹੈਗੇ ਨੇ, ਉਹਨਾਂ ਨੂੰ ਇਹ ਪ੍ਰੇਰਿਤ ਕਰਨਾ ਚਾਹੁੰਦੇ ਹਾਂ ਕਿ ਸਪੋਰਟਸ ਜਿਹੜਾ ਹੈਗਾ ਇਹੋ ਜਿਹੀ ਐਕਟੀਵਿਟੀ ਹੈ ਜਿਹੜੇ ਬੰਦਿਆਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦੀ ਹੈਗੀ ਹੈ ਔਰ ਇਹਦੇ ਨਾਲ ਬੰਦਾ ਫਿਟ ਵੀ ਰਹਿੰਦਾ ਹੈਗਾ ਔਰ ਉਹਦਾ ਮਾਈਂਡ ਵੀ ਜਿਹੜਾ ਹੈਗਾ ਕਾਫੀ ਐਕਟਿਵ ਰਹਿੰਦਾ ਹੈਗਾ। ਤੇ ਸਾਰੇ ਯੂਥ ਜਿਹੜੇ ਹੈਗੇ ਨੇ ਉਹ ਸਪੋਰਟਸ ਨਾਲ ਜੁੜਨ ਔਰ ਨਸ਼ਿਆਂ ਤੋਂ ਦੂਰ ਰਹਿਣ, ਪ੍ਰੀਵੈਂਸ਼ਨ ਵਾਸਤੇ ਸਭ ਤੋਂ ਚੰਗਾ ਹੈਗਾ। ਇਸ ਤੋਂ ਇਲਾਵਾ ਹਰ ਇੱਕ ਥਾਣੇ ਦੇ ਏਰੀਏ ਵਿੱਚ ਇੱਕ ਇੱਕ ਸੈਮੀਨਾਰ ਜਿਹੜੇ ਹੈਗੇ ਨੇ ਪਿੰਡਾਂ ਵਿੱਚ, ਵਾਰਡਾਂ ਵਿੱਚ ਕਰਾਏ ਨੇ ਆਪਾਂ ਤੇ ਕੁੱਲ ਮਿਲਾ ਕਰਕੇ 10 ਸੈਮੀਨਾਰ ਜਿਹੜੇ ਅੱਜ ਦੇ ਦਿਨ ਕੀਤੇ ਗਏ ਨੇ ਔਰ ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ ਹੈਗਾ। ਪ੍ਰੀਵੈਂਸ਼ਨ ਵਾਸਤੇ ਜਿਹੜਾ ਸਾਡੀ ਸਟ੍ਰੈਟਜੀ ਹੈਗੀ ਗਵਰਨਮੈਂਟ ਦੀ, ਉਹਦੇ ਵਿੱਚ ਲਗਾਤਾਰ ਸੈਮੀਨਾਰਸ ਕਰਾਏ ਜਾ ਰਹੇ ਹੈਗੇ ਨੇ। ਆਪਾਂ ਇੱਕ ਪਰਸੋਂ ਜਿਹੜਾ ਹੈਗਾ ਇਵੈਂਟ ਰੱਖੀ ਹੋਈ ਹੈ ਵਾਕਾਥਨ ਦੀ ਨੰਗਲ ਵਿੱਚ, ਜਿਹੜੀ ਪਰਸੋਂ ਸ਼ਾਮ ਨੂੰ 5:30 ਵਜੇ ਦਾ ਟਾਈਮ ਹੈਗਾ, ਜਿਹਦੇ ਵਿੱਚ ਯੂਥ ਔਰ ਬਾਕੀ ਜਿਹੜੇ ਉੱਥੇ ਸਾਡੇ ਰੈਸਪੈਕਟੇਬਲਸ ਹੈਗੇ ਨੇ, ਉਹਨਾਂ ਨੂੰ ਆਪਾਂ ਇਨਵਾਈਟ ਕੀਤਾ ਹੈਗਾ ਕਿ ਉਹ ਸਾਡੇ ਨਾਲ ਆਉਣ ਔਰ ਨੰਗਲ ਸ਼ਹਿਰ ਵਿੱਚ ਜਿਹੜਾ ਹੈਗਾ ਪੂਰਾ ਇੱਕ 5 ਕਿਲੋਮੀਟਰ ਦਾ ਆਪਾਂ ਟਰੈਕ ਬਣਾਇਆ, ਜਿਹਦੇ ਵਿੱਚ ਉਹ ਰਨ ਵੀ ਕਰ ਸਕਦੇ ਨੇ, ਵਾਕ ਵੀ ਕਰ ਸਕਦੇ ਨੇ ਔਰ ਪਾਰਟਿਸਿਪੇਟ ਹੋ ਕਰਕੇ ਲੋਕਾਂ ਨੂੰ ਪ੍ਰੇਰਿਤ ਕਰਨ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈਗਾ। ਔਰ ਇਸ ਤੋਂ ਇਲਾਵਾ ਹਰ ਇੱਕ ਥਾਣੇ ਦੇ ਏਰੀਏ ਵਿੱਚ ਆਪਾਂ ਅੱਜ ਮੈਸੇਜ ਕੀਤਾ ਸੀਗਾ ਕਿ ਕੁਝ ਬੰਦੇ ਜਿਹੜੇ ਨਸ਼ਿਆਂ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਆਪਾਂ ਡੀ ਐਡਿਕਸ਼ਨ ਵਾਲੇ ਪਾਸੇ ਲੈ ਕੇ ਜਾਈਏ, ਤੇ ਇਹੋ ਜਿਹੇ 8 ਬੰਦੇ ਜਿਹੜੇ ਹੈਗੇ ਆਪਾਂ ਉਹਨਾਂ ਨੂੰ ਅੱਜ ਪ੍ਰੇਰਿਤ ਕਰਕੇ ਡੀ ਐਡਿਕਸ਼ਨ ਸੈਂਟਰ ਵਿੱਚ ਭਰਤੀ ਕਰਵਾਇਆ ਹੈਗਾ। ਉਹਨਾਂ ਨੂੰ ਦਵਾਈਆਂ ਜਿਹੜੀ ਹੈਗੀ ਸਰਕਾਰੀ ਤੌਰ ਤੇ ਦਵਾਈਆਂ ਜਾ ਰਹੀਆਂ ਨੇ। ਤੇ ਜਿਵੇਂ ਕਿ ਪਹਿਲਾਂ ਵੀ ਕਿਹਾ ਹੈਗਾ ਕਿ zero tolerance towards the drugs, ਉਸ ਚੀਜ਼ ਨੂੰ ਧਿਆਨ ਵਿੱਚ ਰੱਖਦਾ ਹੈ ਲਗਾਤਾਰ ਸਾਡੀ ਡਰਾਈਵ ਪਿਛਲੇ 12 ਦਿਨਾਂ ਤੋਂ ਚੱਲ ਰਹੀ ਹੈਗੀ ਹੈ ਔਰ ਉਹਦੇ ਵਿੱਚ ਹੁਣ ਤੱਕ ਆਪਾਂ 24 ਮੁਕੱਦਮੇ ਜਿਹੜੇ ਹੈਗੇ ਨੇ ਦਰਜ ਕੀਤੇ ਨੇ ਔਰ ਕਰੀਬ 30 ਦੇ ਕਰੀਬ ਮੁਲਜ਼ਮ ਜਿਹੜੇ ਹੈਗੇ ਆਪਾਂ ਗ੍ਰਿਫਤਾਰ ਕੀਤੇ ਹੈ।
Thank you.
ਜਿਹੜਾ ਰੋਪੜ ਹਾਕਸ ਕਲੱਬ ਆ ਰੋਪੜ ਦਾ, ਬੜਾ ਪੁਰਾਣਾ ਕਲੱਬ ਆ, ਬੜੇ ਵਧੀਆ ਵਧੀਆ ਇਹਨਾਂ ਨੇ ਪਲੇਅਰ ਇੱਥੋਂ ਕੱਢੇ ਨੇ ਜੀ। ਮੈਂ ਵੀ ਇਸ ਕਲੱਬ ਦਾ ਪਾਰਟ ਰਿਹਾ, ਇਸ ਕਲੱਬ ਵੱਲੋਂ ਵੱਖਰੇ ਵੱਖਰੇ ਟੂਰਨਾਮੈਂਟ 'ਚ ਪਾਰਟਿਸਿਪੇਟ ਕਰਦਾ ਰਿਹਾ ਤੇ ਬੜਾ ਉਤਸ਼ਾਹ ਆਪਣੇ ਆਪ ਨੂੰ ਵੀ ਆਉਂਦਾ, ਹੌਸਲਾ ਵੀ ਆਉਂਦਾ ਕਿ ਹਰ ਸੂਬੇ ਦੇ ਵਿੱਚ, ਹਰ ਸਟੇਟ ਦੇ ਵਿੱਚ, ਹਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਪਲੇਅਰ ਨੇ ਅੱਜ ਵੀ ਖੇਡਦੇ ਨੇ। ਸਪੈਸ਼ਲੀ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ ਕਿ ਜਦੋਂ ਪੰਜਾਬ ਦੇ ਜਿਹੜੇ ਪਲੇਅਰ ਨੇ ਉਹ ਇੰਟਰਨੈਸ਼ਨਲ ਲੈਵਲ ਤੇ ਜਦੋਂ ਪਾਰਟਿਸਿਪੇਟ ਕਰਦੇ ਨੇ। ਸਪੈਸ਼ਲੀ ਜਿਹੜੀ ਆਉਣ ਵਾਲੀ ਓਲੰਪਿਕ ਆ ਇਸ ਅਗਸਤ ਦੇ ਵਿੱਚ, ਜੋ ਉਮੀਦ ਆ ਤੇ ਪਤਾ ਵੀ ਲੱਗਿਆ ਕਿ 8 ਤੋਂ 10 ਜਿਹੜੇ ਖਿਡਾਰੀ ਨੇ ਹਾਕੀ ਟੀਮ ਦੇ ਵਿੱਚ, ਉਹ ਵੀ ਪੰਜਾਬ ਦੇ ਨੇ।
ਇਹ ਦੇਖੋ, ਬਹੁਤ ਵਧੀਆ ਗੱਲ ਆ। ਜਿਵੇਂ ਜਿਵੇਂ ਹਾਕੀ ਦੀ ਗਰਾਊਂਡ ਦੇ ਵਿੱਚ ਕਾਫੀ ਬੱਚੇ ਛੋਟੇ ਛੋਟੇ ਆਏ ਹੋਏ ਨੇ ਤੇ ਚੰਗੀ ਪ੍ਰੈਕਟਿਸ ਕਰਦੇ ਨੇ, ਜਿਵੇਂ ਕੋਚਿਸ ਲੱਗੇ ਹੋਏ ਨੇ ਤੇ ਇੱਕ ਬੜਾ ਉਤਸ਼ਾਹ ਮਿਲਦਾ ਲਾਗੇ ਏਰੀਆ ਦੇ ਵਿੱਚ ਸਾਰੇ ਪਲੇਅਰਾਂ ਨੂੰ ਜਾਂ ਵੈਸੇ ਜੋ ਸੰਸਥਾ ਨੇ ਉਹਨਾਂ ਨੂੰ ਉਤਸ਼ਾਹ ਮਿਲਦਾ, ਆਪਣੇ ਬੱਚੇ ਭੇਜਦੇ ਨੇ, ਫੈਮਲੀਜ਼ ਬੱਚੇ ਭੇਜਦੀਆਂ ਨੇ। ਮੈਨੂੰ ਲੱਗਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਇਵੇਂ ਜਿੰਨੇ ਬੱਚੇ ਜੁੜਨਗੇ ਹਾਕੀ ਦੇ ਨਾਲ ਜਾਂ ਸਪੋਰਟਸ ਦੇ ਨਾਲ, ਓਨਾ ਆਪਣੇ ਪੰਜਾਬ ਲਈ ਬਹੁਤ ਵਧੀਆ ਗੱਲ ਦੇਖੀਏ, ਹਾਕੀ ਜਾਂ ਕ੍ਰਿਕਟ ਸਾਰੀਆਂ ਗੇਮਾਂ ਬਹੁਤ ਵਧੀਆ ਨੇ ਤੇ ਜਿਹੜਾ ਹਰ ਇੱਕ ਬੱਚੇ ਦੀ ਆਪਣੀ ਆਪਣੀ ਸੋਚ ਆ ਵੀ ਉਹ ਕਿਹੜੀ ਗੇਮ ਚੂਜ਼ ਕਰਨਾ ਚਾਹੁੰਦਾ।
ਅੱਛਾ, ਜਿਹੜੇ ਨੌਜਵਾਨ ਨੇ
ਜਿਹੜੇ ਬੱਚੇ ਹਾਕੀ ਖੇਡਦੇ ਨੇ, ਉਹ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਪੰਜਾਬ ਦੇ ਪਲੇਅਰ ਖੇਡ ਰਹੇ ਨੇ। ਜਿਵੇਂ ਸਾਡਾ ਬੈਚ ਸੀ, ਅਸੀਂ ਵੀ ਕਾਫੀ 8 ਤੋਂ 10 ਜਣੇ ਖੇਡੇ ਹਾਂ 2016 ਦੀ ਓਲੰਪਿਕ, ਤੇ ਹੁਣ ਵੀ ਜਿਹੜੀ ਓਲੰਪਿਕ ਦੀ ਟੀਮ ਬਣੀ, ਉਹਦੇ ਵਿੱਚ 8 ਤੋਂ 10 ਦੇ ਵਿੱਚ ਵਿੱਚ ਪਲੇਅਰ ਆਪਣੇ ਪੰਜਾਬ ਦੇ ਖੇਡ ਰਹੇ ਨੇ।
ਤੇ ਸਾਡੇ ਨਾਲ ਹਾਕੀ ਦੀ ਜਿਹੜੀ ਟੀਮ ਹੈ, ਜਿਹੜੀ ਕਿ ਇਸ ਗਰਾਊਂਡ ਦੇ ਵਿੱਚ ਅਕਸਰ ਪ੍ਰੈਕਟਿਸ ਕਰਦੇ ਆ, ਤੇ ਅੱਜ ਜਿਹੜਾ ਡਰੱਗਸ ਡੇ ਦੇ ਉੱਤੇ ਜਿਹੜਾ ਇੱਕ ਟੂਰਨਾਮੈਂਟ ਕਰਾਇਆ ਗਿਆ, ਸਾਡੇ ਕੈਪਟਨ ਸਾਹਿਬ ਨਾਲ ਗੱਲ ਕਰਦੇ ਹਾਂ। ਹਾਂਜੀ।
ਦੇਖੋ, ਅੱਜ ਦਾ ਬਹੁਤ ਵਧੀਆ ਲੱਗਾ ਜੀ ਮੈਚ ਖੇਡ ਕੇ ਸਾਨੂੰ ਇੱਦਾਂ ਵਧੀਆ, ਬਹੁਤ ਵਧੀਆ ਲੱਗਾ ਜੀ। ਸਾਰੇ ਪ੍ਰਸ਼ਾਸਨ ਆਇਆ ਸੀ, ਪੁਲਿਸ ਪ੍ਰਸ਼ਾਸਨ, ਸਾਨੂੰ ਵਧੀਆ ਲੱਗਿਆ ਜੀ।
ਬਾਕੀ ਦੇ ਨੌਜਵਾਨ ਅੱਜ ਕਹਿੰਦੇ ਨਸ਼ਿਆਂ ਤੇ ਜਾਂਦੇ ਜਾ ਰਹੇ, ਇਹਦੇ ਬਾਰੇ ਕਿਆ ਕਹੋਗੇ ਨੌਜਵਾਨਾਂ ਨੂੰ?
ਨਸ਼ਿਆਂ ਤੇ ਜੀ ਮੇਰੇ ਹਿਸਾਬ ਨਾਲ ਜੀ ਅੱਜ ਕੱਲ੍ਹ ਜਿਹੜੇ ਨਸ਼ੇ ਤੇ ਚਿੱਟਾ ਜਿਹੜਾ ਉਹ ਪੰਜਾਬ 'ਚ ਬਹੁਤ ਜ਼ਿਆਦਾ ਲੱਗ ਗਿਆ ਜੀ। ਉਹਦੇ ਕਰਕੇ ਬੱਚਿਆਂ ਨੂੰ ਨੌਕਰੀ ਮਿਲਦੀ ਨਹੀਂ, ਡਿਪਰੈਸ਼ਨ ਦੇ ਹੋਈ ਜਾਂਦੇ ਸ਼ਿਕਾਰ ਸਾਰੇ, ਉਹ ਫਿਰ ਨਸ਼ਿਆਂ ਵੱਲ ਜਾਈ ਜਾਂਦੇ ਗਾਂਹ ਗਾਂਹ, ਉਹਦੇ ਕਰਕੇ।
ਜਿਵੇਂ ਤੁਸੀਂ ਗੇਮਾਂ ਦੇ ਵਿੱਚ ਹੌਸਲਾ ਉਹ ਲੈ ਰਹੇ ਹੋ, ਭਾਗ ਲੈ ਰਹੇ ਹੋ, ਸਾਡੇ ਰੋਪੜ ਦੇ ਵਿੱਚ ਵੀ ਦੋ ਸਾਡੇ ਡੀਐਸਪੀ ਔਰ ਐਸਪੀ ਸਾਹਿਬ ਜਿਹੜੇ ਹੈਗੇ ਆ, ਉਹ ਵੀ ਗੇਮਾਂ ਦੇ ਰਾਹੀਂ, ਹਾਕੀ ਦੇ ਰਾਹੀਂ ਅੱਜ ਇੱਥੇ ਪਹੁੰਚੇ ਆ।
ਹਾਂਜੀ ਹਾਂਜੀ, ਉਹ ਹਾਕੀ ਰਾਹੀਂ ਖੇਡੇ ਹੋਏ ਜੀ, ਹਾਂਜੀ ਸਾਨੂੰ ਪਤਾ।
ਲੇਕਿਨ ਸਾਨੂੰ ਚਾਹੀਦਾ ਵੀ ਆਪਾਂ ਜਿਹੜੀ ਗੇਮ ਵੀ ਖੇਡਦੇ ਤਾਂ ਵੀ ਅਸੀਂ ਕੁਛ ਨਾ ਕੁਛ ਹਾਸਲ ਕਰ ਸਕਦੇ
ਹਾਂਜੀ, ਬਸ ਮਿਹਨਤ ਜਾਰੀ ਹੈ ਜੀ, ਦੇਖੋ ਬਾਕੀ ਕੀ ਬਣਦਾ ਜੀ, ਨੌਕਰੀ ਦੇਖਦੇ ਹਾਂ ਜੀ ਕੋਈ।
ਹਾਂ। ਅੱਛਾ, ਬੜੇ ਬੱਚੇ ਹਰ ਵੇਲੇ ਮੋਬਾਈਲ ਦੇ ਵਿੱਚ ਰਹਿੰਦੇ ਆ, ਉਹਨਾਂ ਦਾ ਕੋਈ ਤੁਸੀਂ ਕਹਿਣਾ ਚਾਹੁੰਦੇ?
ਮੋਬਾਈਲ ਵੀ ਜ਼ਰੂਰੀ ਹੈ ਜੀ, ਇਹ ਨਹੀਂ ਕਹਿੰਦਾ ਮੋਬਾਈਲ ਜ਼ਰੂਰੀ ਨਹੀਂ ਆ, ਇੱਕ ਟਾਈਮ ਤੇ ਜ਼ਰੂਰੀ ਆ। ਹੁਣ ਜ਼ਿਆਦਾ ਆਪਾਂ ਮੋਬਾਈਲ ਚਲਾਵਾਂਗੇ ਜੀ, ਉਹ ਤਾਂ ਗਲਤ ਹੈ ਜੀ। ਬਸ ਹੁਣ ਆਪਣੀ ਜ਼ਿੰਦਗੀ ਦਾ ਦੇਖੋ ਕੀ ਬਣਦਾ ਕੀ ਨਹੀਂ।
ਲੇਕਿਨ ਹਰ ਵੇਲੇ ਮੋਬਾਈਲ ਚਲਾਉਣਾ ਵੀ ਮਾੜੀ ਗੱਲ ਹੈ।
ਹਾਂਜੀ, ਮਾੜੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੇ ਅਸੀਂ ਵੀ ਸਭ ਨੂੰ ਇਹੀ ਗੱਲ ਕਰਦੇ ਹਾਂ ਕਿ ਮੋਬਾਈਲ ਬੱਚਿਆਂ ਦਾ ਹੁਣ ਖਰਾਬ ਕਰਦਾ ਜਾ ਰਿਹਾ। ਸਭ ਨੂੰ ਮੋਬਾਈਲ ਦਿਓ, ਇਹ ਨਹੀਂ ਕਿ ਨਹੀਂ ਦਿਓ, ਲੇਕਿਨ ਸਮਾਂ ਕੋਈ ਹੋਣਾ ਚਾਹੀਦਾ ਜਿਸ ਸਮੇਂ ਦੇ ਵਿੱਚ ਬੱਚਾ ਅੱਧਾ ਘੰਟਾ ਕਿਤੇ ਉਹਨੂੰ ਦਿਨ ਦੇ ਵਿੱਚ ਇੱਕ ਵਾਰੀ ਮੋਬਾਈਲ ਦਿਓ ਤੇ ਉਹਦੇ ਬਾਅਦ ਬਿਲਕੁਲ ਮੋਬਾਈਲ ਦੇ ਨੇੜੇ ਨਾ ਜਾਣ ਦਿਓ, ਤਾਂ ਹੀ ਤੁਸੀਂ ਆਪਣੇ ਬੱਚਿਆਂ ਨੂੰ ਬਚਾ ਸਕਦੇ।